ਹੁਣ ਗੱਲ ਕਰਦੇ ਹਾਂ ਪੰਜਾਬ ਹਰਿਆਣਾ ਹਾਈਕੋਰਟ ਦੀ, ਜਿਸ ਵਿੱਚ ਅੱਜ ਇਤਿਹਾਸਕ ਪਲਾਂ ਦਾ ਗਵਾਹ ਬਣਿਆ ਪੰਜਾਬ ਹਰਿਆਣਾ ਹਾਈਕੋਰਟ। 12 ਨਵੇਂ ਜੱਜਾਂ ਦੇ ਅਹੁਦੇ ਦੀ ਸਹੁੰ ਚੁੱਕੀ ਗਈ ਹੈ। ਹਰਪਾਲ ਵਰਮਾ, ਅਨੂਪ ਇੰਦਰ ਗਰੇਵਾਲ, ਰਾਜ ਮੋਹਨ, ਅਮਿਤ ਰਾਵਲ, ਬਸ ਵਾਲੀਆ, ਦੀਪਕ ਸਿਬਲ, ਦਰਸ਼ਨ ਸਿੰਘ, ਸ਼ਿਖਰ ਧਵਨ, ਰਾਜ ਰਾਹੁਲ ਗਰਗ, ਸਨੇਹ ਪਰਾਸ਼ਰ, ਗੁਰਮੀਤ ਰਾਮ ਨੂੰ ਨਵੇਂ ਜੱਜਾਂ ਵਜੋਂ ਸਹੁੰ ਚੁਕਾਈ ਗਈ ਹੈ। ਇਸ ਤੋਂ ਪਹਿਲਾਂ ਮਾਰਚ 1991 ਦੇ ਵਿੱਚ ਹਾਈਕੋਰਟ 'ਚ 10 ਜੱਜਾਂ ਨੂੰ ਸਹੁੰ ਚੁਕਾਈ ਗਈ ਸੀ। ਇਸ ਤੋਂ ਬਾਅਦ ਫਰਵਰੀ 1999 ਦੇ ਵਿੱਚ 8 ਜੱਜਾਂ ਨੂੰ ਇੱਕੋ ਵਾਰ 'ਚ ਅਹੁਦਾ ਦਿੱਤਾ ਗਿਆ ਸੀ। ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਪਹਿਲੀ ਵਾਰ ਜੱਜਾਂ ਦੀ ਗਿਣਤੀ 59 ਹੋ ਚੁੱਕੀ ਹੈ। ਪਹਿਲੀ ਵਾਰ ਹੋਇਆ ਹੈ ਕਿ ਜਦੋਂ ਮਹਿਲਾ ਜੱਜਾਂ ਦੀ ਗਿਣਤੀ 7 ਤੋਂ ਵਧਾ ਕੇ 9 ਕਰ ਦਿੱਤੀ ਗਈ ਹੈ। 5 ਡਿਸਟ੍ਰਿਕਟ ਅਤੇ ਸੈਸ਼ਨ ਜੱਜਾਂ ਨੂੰ ਪ੍ਰਮੋਸ਼ਨ ਦੇ ਕੇ ਹਾਈਕੋਰਟ ਦੇ ਵਿੱਚ ਜੱਜ ਬਣਾਇਆ ਗਿਆ ਹੈ। ABP Sanjha ਪੱਤਰਕਾਰ ਨੇਹਾ ਸਲਾਰੀਆ ਸਾਡੇ ਨਾਲ ਜੁੜੇ ਹੋਏ ਨੇ। ਨੇਹਾ, ਇਤਿਹਾਸਕ ਪਲ ਰਿਹਾ ਅੱਜ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ।
ਜੀ, ਅੱਜ 12 ਹਾਈ ਕੋਰਟ ਤੋਂ ਪੰਜਾਬ ਤੇ ਹਰਿਆਣਾ ਹਾਈਕੋਰਟ ਤੋਂ 12 ਨਵੇਂ ਜੱਜਸ ਮਿਲ ਗਏ ਨੇ ਤੇ ਜੋ ਐਕਟਿੰਗ ਚੀਫ ਜਸਟਿਸ ਨੇ ਆਸ਼ੂਤੋਸ਼ ਮਹੰਤਾ, ਉਹਨਾਂ ਨੇ ਜਿਹੜੇ ਨਵੇਂ 12 ਜੱਜਸ ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਤੇ ਇਸ ਦੇ ਵਿੱਚ 7 ਜਿਹੜੇ ਜੱਜਸ ਹੈਗੇ ਨੇ ਉਹ ਵਕੀਲ ਨੇ, ਵਕੀਲ ਸੀ ਪਹਿਲੇ, ਤੇ 5 ਜਿਹੜੇ ਨੇ ਡਿਸਟ੍ਰਿਕਟ ਤੇ ਸੈਸ਼ਨ ਕੋਰਟ ਜੱਜਸ ਰਹਿ ਚੁੱਕੇ ਨੇ ਤੇ ਇਨ ਟੋਟਲ ਹੁਣ 12 ਜੱਜਸ ਨੇ ਅੱਜ ਸਹੁੰ ਚੁੱਕੀ ਹੈ। ਤੇ ਇਸੇ ਦੇ ਨਾਲ ਪਿਛਲੇ 10 ਸਾਲ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਹਾਈ ਕੋਰਟ ਦੇ ਜੱਜਾਂ ਦੀ ਗਿਣਤੀ ਜਿਹੜੀ ਹੈਗੀ ਉਹ 50 ਤੋਂ ਵੱਧ ਹੋ ਗਈ ਹੈ। ਹੁਣ ਟੋਟਲ ਜੱਜਸ ਹਾਈ ਕੋਰਟ ਦੇ ਵਿੱਚ 57 ਹੋ ਗਏ ਨੇ। ਹਾਲਾਂਕਿ ਟੋਟਲ ਸਟਰੈਂਥ ਹਾਈ ਕੋਰਟ ਦੇ ਵਿੱਚ 82 ਹੈਗੀ ਹੈ, ਲੇਕਿਨ ਹਾਈ ਕੋਰਟ ਦੇ ਵਿੱਚ ਜਿਹੜੇ ਹੁਣ ਜੱਜਸ ਦੀ ਗਿਣਤੀ ਜਿਹੜੀ ਹੈਗੀ ਹੈ ਉਹ 57 ਹੋ ਗਈ ਹੈ, ਜੋ ਕਿ ਪਿਛਲੇ 10 ਸਾਲ ਦੇ ਵਿੱਚ ਪਹਿਲੀ ਵਾਰੀ ਹੈ ਕਿ 50 ਤੋਂ ਵੱਧ ਹੋਈ ਹੋਵੇ।